ਹਾਂਜੀ ਦੋਸਤੋ, ਕਿੱਦਾਂ ਸਾਰੇ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਆਹ ਵੇਖੋ ਦੋਸਤੋ, ਪੂਰਾ ਮੀਂਹ ਵਾਲਾ ਮੌਸਮ ਹੋ ਚੁੱਕਿਆ ਹੈਗਾ ਤੇ ਮੀਂਹ ਪੂਰਾ ਪਈ ਜਾਂਦਾ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੀ ਪੂਰੇ ਪੰਜਾਬ 'ਚ ਲਗਭਗ ਅੱਜ ਮੀਂਹ ਪੈ ਰਿਹਾ ਹੈਗਾ ਤੇ ਮੀਂਹ ਦੱਸਿਆ ਵੀ ਹੋਇਆ ਅਗਲੇ 2-3 ਦਿਨਾਂ ਤੱਕ ਮੌਸਮ ਬਹੁਤ ਖਰਾਬ ਹੋ ਰੱਖਿਆ। ਤੇ ਕਿੱਥੇ ਕਿੱਥੇ ਮੀਂਹ ਪਈ ਜਾਂਦਾ ਅੱਜ? ਸਾਡੇ ਤਾਂ ਇੱਧਰ ਵਧੀਆ ਮੀਂਹ ਪਈ ਜਾਂਦਾ। ਤੇ ਕਿੱਥੇ ਕਿੱਥੇ ਪਕੌੜੇ ਬਣ ਰਹੇ ਨੇ ਮੀਂਹ ਦੇ ਵਿੱਚ ਅੱਜ? ਦੇਖ ਸਕਦੇ ਹੋ ਤੁਸੀਂ, ਬਾਹਰ ਮੀਂਹ ਬਹੁਤ ਪੈ ਰਿਹਾ। ਬਾਹਰ ਮੀਂਹ ਦਾ ਮੌਸਮ ਦੇਖੋ। ਬਾਹਰ ਪਹੁੰਚ ਚੁੱਕੇ ਹਾਂ ਆਪਾਂ। ਦੇਖ ਸਕਦੇ ਹੋ ਤੁਸੀਂ ਮੀਂਹ ਦਾ ਮੌਸਮ। ਦੱਸੋ ਕਿੱਥੇ ਕਿੱਥੇ ਅੱਜ ਮੀਂਹ ਪੈ ਰਿਹਾ ਨੇ ਤੇ ਕਿੱਥੇ ਕਿੱਥੇ ਪਕੌੜੇ ਬਣ ਰਹੇ ਨੇ ਮੀਂਹ ਦੇ ਮੌਸਮ 'ਚ। ਨਜ਼ਾਰਾ ਆ ਜਾਂਦਾ ਪਕੌੜੇ ਖਾ ਕੇ ਤਾਂ। ਫੋਲੋ ਕਰ ਲਓ ਮੈਨੂੰ ਇਹੋ ਜਿਹੀਆਂ ਨਵੀਆਂ ਨਵੀਆਂ ਵੀਡੀਓ ਵੇਖਣ ਵਾਸਤੇ। ਧੰਨਵਾਦ।